ਮੁਕੇਸ਼ ਜੀ, ਇਹ ਕਿਹੜੇ ਕਿਹੜੇ ਏਜੰਡੇ ਰਹੇ ਅੱਜ?
ਦੇਖੋ, ਅੱਜ ਤਾਂ ਜਿਹੜਾ ਮੇਨ ਏਜੰਡਾ ਸੀ, ਐਸਕੇਐਮ ਦੀਆਂ ਜੋ ਪ੍ਰੋਪਰ ਮੀਟਿੰਗਾਂ ਹੁੰਦੀਆਂ, ਉਹਦੇ ਵਿੱਚ ਪਹਿਲਾਂ ਤੈਅ ਸੀ ਵੀ ਭਾਰਤ ਬੰਦ ਜਿਹੜਾ ਆ ਉਹ 16 ਤਰੀਕ ਦੀ ਕਾਲ ਦਿੱਤੀ ਸੀ। ਪਰ ਪਿਛਲੇ ਦਿਨੀ Punjab ਦੇ ਦੋ ਫੋਰਮ ਜਿਹੜੇ ਸੀ ਉਹ ਦਿੱਲੀ ਨੂੰ ਕੂਚ ਕਰ ਰਹੇ ਸੀ, ਤਾਂ ਉਹ ਉਹਨਾਂ ਤੇ ਜੋ ਤਸ਼ੱਦਦ Haryana ਸਰਕਾਰ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ ਢਾਇਆ ਗਿਆ, ਉਹਦੇ ਸੰਬੰਧ ਵਿੱਚ ਅੱਜ ਐਮਰਜੈਂਸੀ ਮੀਟਿੰਗ ਸੱਦੀ ਗਈ ਸੀ। ਉਹਦੇ ਵਿੱਚ ਅੱਜ ਇਹ ਤੈਅ ਹੋਇਆ ਆ ਵੀ ਜੋ ਸਰਕਾਰ ਨੇ ਤਸ਼ੱਦਦ ਬੰਦ ਨਾ ਕੀਤਾ ਤੇ ਉਸ ਰੋਸ ਵਜੋਂ ਕੱਲ 4 ਘੰਟੇ ਦਾ ਜਿਹੜਾ ਪੂਰੇ Punjab ਦੇ ਵਿੱਚ ਟੋਲ ਪਲਾਜ਼ੇ ਫ੍ਰੀ ਕੀਤੇ ਜਾਣਗੇ। 16 ਦਾ ਭਾਰਤ ਜਿਹੜਾ ਇਨ ਬਿਨ ਰੱਖਿਆ, ਉਹ Punjab ਦੇ ਵਿੱਚ ਉਦਾਂ ਹੀ ਲਾਗੂ ਰਹੂਗਾ, ਉਹਨੂੰ ਵੀ ਇਸ ਤਸ਼ੱਦਦ ਦੇ ਨਾਲ ਜੋੜਿਆ ਜਾਊਗਾ। ਤੇ ਨਾਲ ਹੀ 18 ਤਰੀਕ ਦੀ ਇੱਕ ਮੀਟਿੰਗ ਜਿਹੜੀ ਆ ਉਹ ਦੁਬਾਰਾ ਬੁਲਾ ਲਈ ਗਈ ਆ ਲੁਧਿਆਣੇ ਦੇ ਵਿੱਚ ਐਸਕੇਐਮ ਭਾਰਤ ਵੱਲੋਂ, ਵੀ ਜਿੱਦਾਂ ਦੇ ਹਾਲਾਤ ਰਹਿਣਗੇ ਉਹਦੇ ਲਈ ਵੀ ਐਮਰਜੈਂਸੀ ਐਸਕੇਐਮ ਜਿਹੜਾ ਆ ਤਿਆਰ ਬਰ ਤਿਆਰ ਆ। ਜੇ ਕੋਈ ਹਾਲਾਤ, ਅਸੀਂ ਇਹ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਇਹ ਲੋਕਤੰਤਰ ਆ, ਇਹਦੇ ਵਿੱਚ ਜਿਹੜਾ ਆ ਹਰ ਬੰਦੇ ਨੂੰ ਆਪਣਾ ਪ੍ਰੋਟੈਸਟ ਕਰਨ ਦੀ ਇਜਾਜ਼ਤ ਆ। ਸਰਕਾਰਾਂ ਦੇ ਕੰਮ ਨਹੀਂ ਹੁੰਦੇ ਕਿੱਲ ਗੱਡਣੇ ਜਾਂ ਬੈਰੀਕੇਡ ਲਾਉਣੇ, ਇਹ ਤੋਂ ਉਹ ਬਾਜ ਆਵੇ, ਨਹੀਂ ਤਾਂ Punjab ਦੇ
ਐਸਕੇਐਮ ਉਹਨਾਂ ਦੇ ਨਾਲ ਖੜਾ ਹੋਵੇਗਾ ਜਾ ਕੇ?
ਦੇਖੋ, ਜੇ ਅੱਜ ਐਸਕੇਐਮ ਨੇ ਮੀਟਿੰਗ ਸੱਦੀ ਆ, ਜੇ ਐਸਕੇਐਮ ਨੇ ਕੱਲ ਦਾ ਜਿਹੜਾ ਆ ਪ੍ਰੋਗਰਾਮ ਰੱਖਿਆ, ਐਕਸ਼ਨ ਰੱਖਿਆ, ਤੇ ਉਹ ਨਾਲ ਖੜੇ ਆ ਤਾਂ ਅਸੀਂ ਖੜੇ ਆ। ਜੇ ਸਾਡੇ Punjab ਦੇ ਕਿਸਾਨਾਂ ਦੇ ਕੋਈ ਤਸ਼ੱਦਦ ਹੁੰਦੀ ਆ ਤਾਂ ਸਾਰਾ Punjab ਦਾ ਕਿਸਾਨ ਇਕਮੁੱਠ ਹੈ।
ਬਿਲਕੁਲ, ਹੋਰ ਵੀ ਕਿਸਾਨ ਆਗੂ ਇੱਥੇ ਮੌਜੂਦ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੰਗਵੀਰ ਚੌਹਾਨ ਜੀ, ਚੌਹਾਨ ਸਾਹਿਬ, ਕੀ ਏਜੰਡੇ ਰਹੇ ਅੱਜ ਦੇ?
ਦੇਖੋ, ਏਜੰਡੇ ਇਹ ਹੈ ਕਿ ਜਿਹੜਾ ਪੁਲਿਸ ਨੇ ਤਸ਼ੱਦਦ ਕੀਤਾ ਕੇਂਦਰ ਸਰਕਾਰ ਤੇ ਨਾਲ Haryana ਸਰਕਾਰ ਵੱਲੋਂ, ਦੇਖੋ ਉੱਥੇ ਅਥਰੂ ਗੈਸ ਦੇ ਗੋਲੇ ਸਿੱਟੇ ਗਏ, ਉੱਥੇ ਰਬੜ ਦੀਆਂ ਗੋਲੀਆਂ ਚਲਾ ਕੇ ਸਾਡੇ ਕਿਸਾਨ ਵੀਰਾਂ ਨੂੰ ਜ਼ਖਮੀ ਕੀਤਾ ਗਿਆ ਔਰ ਕੰਧਾਂ ਮੂਹਰੇ ਕੱਢ ਦਿੱਤੀਆਂ ਗਈਆਂ। ਦੇਖੋ, ਇਹ ਤਾਂ ਸਾਰਿਆਂ ਦਾ ਰਾਈਟ ਆ ਵੀ ਆਪਣਾ ਅਧਿਕਾਰ, ਆਪਣਾ ਹੱਕ ਮੰਗਣ ਦਾ ਤੇ ਸਾਰਿਆਂ ਕੋਲ ਹੈਗਾ, ਲੋਕਤੰਤਰ ਹੱਕ ਆ ਕਿ ਅਸੀਂ ਆਪਣੀ ਆਵਾਜ਼ ਨੂੰ ਬੁਲੰਦ ਕਰ ਸਕਦੇ ਹਾਂ। ਕੇਂਦਰ ਸਰਕਾਰ ਵੱਲੋਂ ਦੇਖੋ ਇਹ ਵਾਅਦਾ ਖਿਲਾਫੀ ਕੀਤੀ ਗਈ ਆ, ਉਹਦੇ ਖਿਲਾਫ ਜਿਹੜੇ ਸਾਡੇ ਕਿਸਾਨ ਆ ਉਹ ਦਿੱਲੀ ਨੂੰ ਜਾ ਰਹੇ ਸੀ ਤੇ ਉਹਨਾਂ ਦੇ ਰਸਤੇ ਬੰਦ ਕਰ ਦਿੱਤੇ। ਲੋਕਾਂ ਨੂੰ ਵੱਡੀ ਪਰੇਸ਼ਾਨੀ ਆਈ ਉੱਥੇ, ਲੋਕਾਂ ਨੂੰ ਪਰੇਸ਼ਾਨੀ ਆਈ ਪਿਛਲੇ 5 ਦਿਨਾਂ ਤੋਂ। ਅੱਜ ਵੀ ਲੋਕ ਜਿਹੜੇ ਆ ਪਰੇਸ਼ਾਨ ਹੋ ਰਹੇ ਆ, ਕਿਸੇ ਦੀ ਫਲਾਈਟ ਮਿਸ ਹੋ ਗਈ, ਕਿਸੇ ਦਾ ਕੋਈ ਡਾਕਟਰੀ ਇਲਾਜ ਤੋਂ ਮਿਸ ਹੋ ਗਿਆ, ਕਿਸੇ ਦਾ ਪੇਪਰ ਮਿਸ ਹੋ ਗਿਆ। ਸੋ ਇਹੋ ਜਿਹਾ ਤੇ ਬਾਅਦ ਦੀਆਂ ਗੱਲਾਂ, ਪਰ ਜਿਹੜਾ ਸਾਡੇ ਕਿਸਾਨਾਂ ਤੇ ਤਸ਼ੱਦਦ ਕੀਤਾ ਔਰ ਮੈਂ ਤਾਂ ਸਾਡਾ ਤਾਂ ਇਹ ਮੰਨਣਾ ਸੀਗਾ ਕਿ ਉਹਨਾਂ ਨੂੰ ਸ਼ਾਂਤਮਈ ਢੰਗ ਦੇ ਨਾਲ ਉੱਥੋਂ Haryana ਚੋਂ ਕ੍ਰਾਸ ਕਰ ਦਿੰਦੇ। Haryana ਦਾ ਕੋਈ ਮਤਲਬ ਨਹੀਂ ਸੀ ਬਣਦਾ। ਜੇ Punjab ਦੇ ਵਿੱਚੋਂ ਕ੍ਰਾਸ ਕਰ ਗਏ, Haryana ਵੀ ਕ੍ਰਾਸ ਕਰ ਦੇਣਾ ਚਾਹੀਦਾ ਜਾ ਕੇ, ਸਾਡੀ ਸੈਂਟਰ ਨਾਲ ਦਿੱਲੀ ਨਾਲ ਲੜਾਈ ਆ। ਸੋ ਉਹ ਜਿਹੜਾ ਕੰਮ ਕੀਤਾ ਉਹਦੀ ਅਸੀਂ ਨਿਖੇਧੀ ਕਰਦੇ ਹਾਂ, ਨਿੰਦਿਆ ਕਰਦੇ ਹਾਂ ਔਰ ਇਹ ਵੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਭਾਈ ਇਹੋ ਜਿਹੇ ਮਸਲੇ ਜਿਹੜੇ ਆ ਤੁਸੀਂ ਇਕੱਲਿਆਂ ਦੇਖ ਕੇ ਉਹਨਾਂ ਤੇ ਜ਼ਬਰ ਕਰਕੇ ਤੁਸੀਂ ਇਹਨਾਂ ਨੂੰ ਮਸਲਿਆਂ ਨੂੰ ਦਬਾ ਨਹੀਂ ਸਕਦੇ। ਮਸਲੇ ਸਾਡੇ ਸਾਰਿਆਂ ਦੇ ਸਾਂਝੇ ਆ। ਇਹ ਜਿਹੜਾ ਐਮਐਸਪੀ ਦਾ ਮਸਲਾ ਉਹ ਵੀ ਸਾਂਝਾ ਆ, ਕਰਜ਼ ਮਾਫੀ ਦਾ ਮਸਲਾ ਉਹ ਵੀ ਸਾਂਝਾ ਆ। ਹਾਂ, ਕਿਤੇ ਨਾ ਕਿਤੇ ਸਾਡੇ ਵਿਚਾਰਾਂ ਦੇ ਵਖਰੇਵੇਂ ਹੋ ਸਕਦੇ, ਪਰ ਲੜਾਈ ਤੇ ਇੱਕ ਹੈਗੀ ਹੈ ਨਾ। ਸੋ ਜੇ ਲੜਾਈ ਇੱਕ ਆ, ਸੋ ਉਹਦੇ ਵਿੱਚੋਂ ਜਿਹੜਾ ਅਸੀਂ 16 ਦਾ ਪੂਰਨ ਭਾਰਤ ਬੰਦ ਜਿਹੜਾ ਕੀਤਾ ਹੋਇਆ ਸੀਗਾ, ਸੋ ਇੱਕ ਤਾਂ ਉਹ ਐਕਸ਼ਨ ਪ੍ਰੋਗਰਾਮ ਸਾਡਾ ਸੀਗਾ। ਸੋ ਉਹਦੇ ਵਿੱਚੋਂ ਹੀ ਨਿਕਲ ਕੇ ਆਇਆ ਕਿ ਅਸੀਂ ਜਿਹੜਾ ਆ ਕੱਲ ਨੂੰ 11 ਵਜੇ ਤੋਂ 2 ਵਜੇ ਤੱਕ ਜਿਹੜੇ ਆ ਟੋਲ ਪਲਾਜ਼ੇ ਫ੍ਰੀ ਕਰਾਂਗੇ। ਸੋ ਫੇਰ ਵੀ ਨਾ ਹਾਲੇ ਸਰਕਾਰ ਨੇ ਕੁਝ ਉਹਦਾ ਰਵੱਈਆ ਨਾ ਬਦਲਿਆ, ਫਿਰ ਉਸ ਤੋਂ ਬਾਅਦ ਸਾਡੀ 18 ਤਰੀਕ ਦੀ ਜਿਹੜੀ ਹੈ ਮੀਟਿੰਗ ਆ, ਫਿਰ ਉਹਦੇ ਵਿੱਚ ਅਸੀਂ ਕੋਈ ਨਾ ਕੋਈ ਜਿਹੜਾ ਕਰੜਾ ਐਕਸ਼ਨ ਲਵਾਂਗੇ ਜਿਹੜਾ, ਕਿਉਂਕਿ ਦੇਖੋ ਇਹ ਮੰਗਾਂ ਤੇ ਮਨਵਾਉਣੀਆਂ ਜ਼ਰੂਰੀ ਆ। ਅਸੀਂ ਤਾਂ ਚਾਹੁੰਦੇ ਆ ਕਿ ਜਿਹੜੀ ਹਰਿਆਣਾ ਸਰਕਾਰ ਆ ਉਹ ਬੈਰੀਗੇਡ ਹਟਾਵੇ, ਸਾਡੇ ਕਿਸਾਨ ਸ਼ਾਂਤਮਈ ਦਿੱਲੀ ਜਾਣ ਔਰ ਆਪਣਾ ਜਿਹੜੀਆਂ ਮੰਗਾਂ ਉਹ ਰੱਖ ਸਕਣ ਤੇ ਆਪਣੀਆਂ ਮੰਗਾਂ ਮਨਵਾ ਕੇ ਵਾਪਸ ਕਿਸਾਨ।
ਐਸਕੇਐਮ ਜਾਵੇਗੀ ਜਾਂ ਨਹੀਂ?
ਦੇਖੋ, ਐਸਕੇਐਮ ਆਪਣੇ ਐਕਸ਼ਨ ਕਰ ਰਹੀ ਹੈ, ਬਿਲਕੁਲ ਕਿਸਾਨਾਂ ਦੇ ਹੱਕ ਦੇ ਵਿੱਚ ਖੜੀ ਹੈ।
ਮੇਰਾ ਸਿੰਪਲ ਜਿਹਾ ਸਵਾਲ ਹੈ, ਜਾਵੇਗੀ ਜਾਂ ਨਹੀਂ?
ਦੇਖੋ, ਜਾਵੇਗੀ ਜਾਂ ਨਹੀਂ, ਇਹ ਤਾਂ ਹਾਂ ਨਾ ਦੇ ਵਿੱਚ ਜਵਾਬ ਹੋ ਗਿਆ ਨਾ। ਅਸੀਂ ਦੇਖੋ, ਜੇ ਲੋੜ ਪਈ, ਜੇ ਸਰਕਾਰ ਨੇ ਦੇਖਿਆ ਕਿ ਇਹ ਹੁਣ ਮਤਲਬ ਗਾਂਹ ਨਹੀਂ ਵੱਧ ਸਕਦੇ ਜਾਂ ਇਹਨਾਂ ਤੇ ਜ਼ਿਆਦਾ ਜ਼ਬਰ ਜ਼ੁਲਮ ਕੀਤਾ, ਤੇ ਐਸਕੇਐਮ ਫਿਰ ਚੁੱਪ ਕਰਕੇ ਨਹੀਂ ਬੈਠੂਗਾ। ਐਸਕੇਐਮ ਨੂੰ ਸੁਭਾਵਿਕ ਤੌਰ ਤੇ ਸਾਡੇ ਕਿਸਾਨ ਆ, ਸਾਡਾ ਭਾਈਚਾਰਾ ਆ, ਅਸੀਂ ਜਾਵਾਂਗੇ, ਕੋਈ ਗੱਲ ਨਹੀਂ।
ਮੀਟਿੰਗ ਕਦੋਂ ਦੀ ਅਗਲੀ ਰੱਖੀ?
ਦੇਖੋ, 18 ਤਰੀਕ ਦੀ ਮੀਟਿੰਗ ਰੱਖੀ ਹੋਈ ਆ। ਸੋ 18 ਤਰੀਕ ਨੂੰ ਕੋਈ ਵੱਡੇ ਐਲਾਨ, ਵੱਡੇ ਫੈਸਲੇ ਜਿਹੜੇ ਆ ਉਹ ਜ਼ਰੂਰ ਕਰਾਂਗੇ।
ਜਿਸ ਤਰ੍ਹਾਂ ਕਿ ਕਿਸਾਨ ਆਗੂਆਂ ਦੇ ਨਾਲ ਵੀ ਗੱਲਬਾਤ ਕੀਤੀ, ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਮੀਟਿੰਗ ਉਹ ਖਤਮ ਹੋ ਚੁੱਕੀ ਹੈ। ਉਸ ਤੋਂ ਬਾਅਦ ਜਿਹੜੇ ਫੈਸਲੇ ਲਿੱਤੇ ਗਏ ਨੇ, ਚਾਹੇ ਉਹ ਟੋਲ ਬੰਦ ਦਾ ਹੋਵੇ, ਭਾਰਤ ਬੰਦ ਦਾ ਹੋਵੇ, ਉਸ ਦੇ ਨਾਲ ਹੀ ਕਿਹਾ ਗਿਆ ਕਿ 18 ਤਰੀਕ ਨੂੰ ਇੱਕ ਮੀਟਿੰਗ ਰੱਖੀ ਗਈ ਹੈ। ਜੇ ਭਾਰਤ ਸਰਕਾਰ ਜਿਹੜੇ ਉਹ ਕਿਸਾਨ ਵੀਰ ਜਿਹੜੇ ਉੱਥੇ ਬਾਰਡਰ ਤੇ ਪ੍ਰੋਟੈਸਟ ਕਰ ਰਹੇ ਹੈ, ਜੇ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ ਤੇ 18 ਤਰੀਕ ਨੂੰ ਮੀਟਿੰਗ ਕੀਤੀ ਜਾਵੇਗੀ, ਉਸ ਦੇ ਵਿੱਚ ਵੱਡੇ ਫੈਸਲੇ ਜਿਹੜੇ ਉਹ ਲਿੱਤੇ ਜਾਣਗੇ। ਕੈਮਰਾਮੈਨ ਰੇਸ਼ਵ ਦੇ ਨਾਲ ਮਨਵੀਰ ਸੱਭਰਵਾਲ, Living India News, Jalandhar.